ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। 21 ਦਸੰਬਰ ਨੂੰ ਸੂਬੇ ਭਰ 'ਚ ਨਗਰ ਨਿਗਮ ਅਤੇ ਨਗਰ ਪੰਚਾਇਤ ਚੋਣਾਂ ਕਰਵਾਈਆਂ ਗਈਆਂ ਸਨ, ਜਿਸ ਦੇ ਨਤੀਜੇ ਵੀ ਸ਼ਾਮ ਨੂੰ ਆ ਗਏ ਸਨ। ਜੇਕਰ ਗੱਲ ਜ਼ਿਲ੍ਹਾ ਪਠਾਨਕੋਟ ਦੀ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਵਿਖੇ ਇੱਕ ਹੀ ਨਗਰ ਪੰਚਾਇਤ ਹੈ, ਜਿਸ ਦਾ ਨਾਮ ਹੈ ਨਰੋਟ ਜੈਮਲ ਸਿੰਘ ਅਤੇ ਇਸ ਦੇ ਕੁੱਲ 11 ਵਾਰਡ ਹਨ ਤੇ ਚੋਣ ਨਤੀਜਿਆਂ ਦੇ ਵਿੱਚ ਪੰਜ ਤੇ ਕਾਂਗਰਸ, ਪੰਜ ਤੇ ਆਪ ਤੇ ਇੱਕ ਸੀਟ ਤੇ ਭਾਜਪਾ ਕਾਬਜ਼ ਰਹੀ ਸੀ। ਅਜਿਹੇ 'ਚ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਸਨ ਕਿ ਸ਼ਾਇਦ ਕਾਂਗਰਸ ਭਾਜਪਾ ਦੇ ਉਮੀਦਵਾਰ ਨੂੰ ਆਪਣੇ ਨਾਲ ਰਲਾ ਕੇ ਚੋਣਾਂ ਵਿੱਚ ਬਰਾਬਰੀ ਦਾ ਦਾਅਵਾ ਕਰ ਸਕਦੀ ਹੈ, ਪਰ ਅੱਜ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਵਾਰਡ ਨੰਬਰ 3 ਦੀ ਭਾਜਪਾ ਉਮੀਦਵਾਰ ਨੂੰ ਆਪ ਵਿੱਚ ਸ਼ਾਮਿਲ ਕਰਵਾਇਆ ਗਿਆ ਤੇ ਆਪ ਪਾਰਟੀ ਦੀ ਕਮੇਟੀ ਬਣਨ ਦਾ ਰਾਹ ਪੱਕਾ ਕੀਤਾ।
ਤੇ ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਪਿਛਲੇ ਵਾਰੀ ਵੀ ਅਸੀਂ ਜਿੱਤੇ ਦੇ, ਕਾਂਗਰਸ ਨੇ ਧੱਕਾ ਕੀਤਾ। ਇੱਥੇ ਵੀ ਆਫਰ ਬੜੇ ਦਿਆ ਦੇ, ਉਸ ਪਾਰਟੀ 'ਚ ਅਸੀਂ ਜਾਣਾ ਨਹੀਂ ਚਾਹੁੰਦੇ। ਇਹ ਸਾਨੂੰ ਪਾਰਟੀ ਚੰਗੀ ਲੱਗੀ ਹੈ, ਅਸੀਂ ਇਸ ਪਾਰਟੀ ਦੀ ਸੇਵਾ ਕਰਾਂਗੇ ਔਰ ਦੁਨੀਆ ਦੀ ਜਿਹੜੀ ਹੈ ਮੰਗਾਂ ਜਿਹੜੀਆਂ ਉਹ ਅਸੀਂ ਪੂਰੀਆਂ ਕਰਾਂਗੇ।
ਕੀ ਕੁਛ ਕੰਮ ਰਹਿੰਦੇ ਆ ਅਧੂਰੇ ਜਿਹੜੇ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ?
ਜਿਹੜੇ ਕੰਮ ਕੋਈ ਰਹਿੰਦੇ ਨੇ ਮਾੜੇ ਮੋਟੇ, ਉਹ ਅਸੀਂ ਪੂਰੇ ਕਰਾਂਗੇ।
ਕਿਹੜੀ ਕਿਹੜੀ ਪ੍ਰਾਇਓਰਟੀ ਦੇ ਉੱਤੇ ਜਿਹੜੇ ਵਾਰਡ ਦੇ ਕੰਮ ਹੋਣ ਵਾਲੇ ਆ, ਜਿਹੜੇ ਲੋਕਾਂ ਦੀ ਦੇਖ ਕੇ ਤੇ ਤੁਸੀਂ ਜਿਹੜਾ ਇੱਧਰ ਪਾਸੇ ਆਏ ਹੋ ਕਿ ਪਾਰਟੀ ਜਾਵਾਂਗੇ ਤੇ ਵਿਕਾਸ ਜਿਹੜਾ ਹੋਏਗਾ?
ਹਾਂਜੀ, ਹਾਂਜੀ। ਉਹ ਪਾਰਟੀ ਮਹਾਰਾਜ, ਉਹ ਹੈ ਲੁੱਟਮਾਰ ਪਾਰਟੀ, ਕਾਂਗਰਸ। ਲੁੱਟਮਾਰ ਪਾਰਟੀ 'ਚ ਅਸੀਂ ਜਾਣਾ ਨਹੀਂ ਚਾਹੁੰਦੇ। ਇਹ ਆਮ ਆਦਮੀ ਪਾਰਟੀ ਹੈ, ਜੇ ਧੱਕਾ ਕਰਨਾ ਹੁੰਦਾ, ਇੱਕ ਵੀ ਐਮਸੀ ਨਹੀਂ ਦਿੰਦਾ।
ਮੈਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਮੈਂ ਸਮਝਦਾ ਵੀ ਇੱਕ ਅਵਸਰ ਹੈ ਔਰ ਸੁਜਾਨਪੁਰ, ਸੌਰੀ, ਨਰੋਟ ਜੈਮਲ ਸਿੰਘ ਨਗਰ ਪੰਚਾਇਤ, ਜਿਹਦੀਆਂ ਹੁਣੇ ਅੱਜ ਚੋਣਾਂ ਹੋਈਆਂ ਨੇ 5-7 ਦਿਨ ਪਹਿਲੋਂ, ਔਰ ਜਿਨ੍ਹਾਂ ਚੋਣਾਂ ਦੇ ਅੰਦਰ ਮਤਲਬ ਆਪੋ ਆਪਣੇ ਢੰਗ ਦੇ ਨਾਲ ਸਾਰੀਆਂ ਪਾਰਟੀਆਂ ਨੇ ਪ੍ਰਚਾਰ ਕੀਤਾ ਔਰ ਬੜੀਆਂ ਫੇਅਰ ਇਲੈਕਸ਼ਨ ਹੋਈਆਂ, ਬੜੀਆਂ ਸਾਫ਼ ਸੁਥਰੀਆਂ ਇਲੈਕਸ਼ਨ ਹੋਈਆਂ। ਔਰ ਇਹਨਾਂ ਚੋਣਾਂ ਦੇ ਅੰਦਰ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਨੇ ਬੜਾ ਸ਼ਾਨਦਾਰ, ਮੈਂ ਸਮਝਦਾ ਵੀ ਜਿੱਤ ਦਾ ਉੱਥੇ ਮੁਜ਼ਾਹਰਾ ਕੀਤਾ। ਸਭ ਤੋਂ ਵੱਡੀ ਪਾਰਟੀ ਜਿਹਨੂੰ 1406 ਵੋਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਉਹ ਬਣੀ ਹੈ। 0 ਤੋਂ 5 ਸੀਟਾਂ ਆਮ ਆਦਮੀ ਪਾਰਟੀ ਨੇ ਲਈਆਂ। ਸੋ ਮੈਨੂੰ ਖੁਸ਼ੀ ਆ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ ਔਰ ਸਾਡੇ 3 ਨੰਬਰ ਤੋਂ ਜਿਹੜੇ ਬੀਜੇਪੀ ਦੀ ਮਤਲਬ ਟਿਕਟ ਤੇ ਐਮਸੀ ਚੁਣੇ ਗਏ ਨੇ, ਭੈਣ ਜੀ ਮਾਇਆ ਦੇਵੀ ਜੀ ਮੇਰੇ ਨਾਲ ਨੇ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਉਹਨਾਂ ਦੇ ਪਤੀ ਜਿਹੜੇ ਤਿੰਨ ਵਾਰ ਲਗਾਤਾਰ ਪੰਚਾਇਤ ਮੈਂਬਰ ਰਹੇ ਨੇ ਨਰੋਟ ਜੈਮਲ ਸਿੰਘ ਦੇ, ਉਹਨਾਂ ਦਾ ਸਾਰਾ ਪਰਿਵਾਰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਸੋ ਮੈਂ ਦਿਲ ਦੀ ਗਹਿਰਾਈਆਂ ਤੋਂ ਇਸ ਪਰਿਵਾਰ ਦਾ, ਖਾਸ ਕਰਕੇ ਜਿਹੜੇ ਐਮਸੀ ਚੁਣੇ ਗਏ ਨੇ, ਸਾਡੀ ਭੈਣ ਮਾਇਆ ਦੇਵੀ ਜੀ ਦਾ, ਉਹਨਾਂ ਦੇ ਪਤੀ ਦਾ, ਉਹਨਾਂ ਦੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਸੋ ਮੈਂ ਇਹ ਕਹਿ ਸਕਦਾ ਕਿ ਜਿਹੜਾ ਨੇਕ ਨੀਅਤ ਦੇ ਨਾਲ ਜਿਹੜਾ ਸਾਫ਼ ਸੁਥਰਾ ਕੰਮ ਕੀਤਾ ਜਾਂਦਾ, ਉਹਨੂੰ ਲੋਕ ਐਪਰੀਸ਼ੀਏਟ ਕਰਦੇ ਆ।
ਡੀਆਈਜੀ ਫਿਰੋਜ਼ਪੁਰ, ਐਸਐਸਪੀ ਫਾਜ਼ਿਲਕਾ ਵਰਿੰਦਰਾ ਸਿੰਘ ਬਰਾੜ ਦੇ ਨਿਰਦੇਸ਼ਾਂ ਤੇ SP operation Karanveer Singh, SP headquarter Ramnish Kumar Chaudhary, SPD Pradeep Sandhu, DSP Sukhwinder Singh Brar, DSP Balluana ਦਿਹਾਤੀ ਤੇਜਿੰਦਰ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਅਤੇ ਸਮਾਜ ਵਿਰੋਧੀ ਅਨਸਰਾਂ ਵੱਲ ਚੱਲਦਿਆਂ ਵਿੱਢੀ ਮੁਹਿੰਮ ਤਹਿਤ ਛਾਪੇਮਾਰੀ ਕਰਕੇ ਲਖਵਿੰਦਰ ਸਿੰਘ ਉਰਫ ਲੱਖੀ ਕਬੂਤਰਵਾਲਾ ਪੁੱਤਰ ਅਮਰੀਕ ਸਿੰਘ ਵਾਸੀ ਜੰਮੂ ਬਸਤੀ ਗਲੀ ਨੰਬਰ 6 ਬੋਹਰ ਨੂੰ 170 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ punjab ਅਤੇ ਸਾਡੇ ਮਾਣਯੋਗ ਸ਼੍ਰੀ ਵਰਿੰਦਰ ਸਿੰਘ ਬਰਾੜ ਪੀਪੀਐਸ ਐਸਐਸਪੀ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਿਟੀ 1 ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਜਿਸ 'ਚ ਇੱਕ ਜਿਹੜਾ ਲਖਵਿੰਦਰ ਸਿੰਘ ਉਰਫ ਲੱਖੀ ਕਬੂਤਰਾਂ ਵਾਲਾ ਪੁੱਤਰ ਅਮਰ ਸਿੰਘ, ਜੰਮੂ ਬਸਤੀ ਅਬੋਹਰ ਦਾ ਲੋਕਲ ਹੀ ਰਹਿਣ ਵਾਲਾ, ਜਿਸ ਦੀ ਏਰੀਏ 'ਚ ਵਿੱਚ ਬਹੁਤ ਜ਼ਿਆਦਾ ਕੰਪਲੇਂਟ ਸੀਗੀ ਨਸ਼ਿਆਂ ਦੇ ਸੰਬੰਧੀ, ਜਿਸ 'ਤੇ ਲਗਾਤਾਰ ਅਸੀਂ ਸਰਵੇਲੈਂਸ ਕਰ ਰਹੇ, ਜਿਸ ਨੂੰ ਅਸੀਂ ਕੱਲ੍ਹ ਸਿਟੀ 1 ਦੀ ਟੀਮ ਨੇ ਕਾਬੂ ਕੀਤਾ, ਜਿਸ ਕੋਲੋਂ ਸਾਨੂੰ ਹੁਣ ਤੱਕ 170 ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਟ੍ਰੈਮਾਡੋਲ ਦੀਆਂ ਰਿਕਵਰ ਹੋਈਆਂ, ਤੇ ਜਿਸ ਤੇ ਅਸੀਂ 267 ਨੰਬਰ FIR under section 22 85 ਇਹ 'ਤੇ ਰਜਿਸਟਰ ਕੀਤੀ ਹੈ ਤੇ ਸਾਨੂੰ ਹੈਗਾ ਵੀ ਡਿਸਕਲੋਜ਼ਰ ਸਾਨੂੰ ਹੋਰ ਵੀ ਕਾਫੀ ਹੈਵੀ ਮਾਤਰਾ 'ਚ ਸਾਨੂੰ ਇਹਦੇ 'ਚ ਰਿਕਵਰੀ ਹੋਊਗੀ।
ਹੋਰ ਕਿਹੜੇ ਕਿਹੜੇ ਬੰਦੇ ਸੀ ਮੋਟਰਸਾਈਕਲ ਚੋਰੀ ਫੜੇ ਆ ਜੀ?
ਇਸ ਤੋਂ ਇਲਾਵਾ ਅਸੀਂ ਇੱਕ FIR ਹੋਰ ਰਜਿਸਟਰ ਕੀਤੀ ਹੈ, ਜਿਸ 'ਚ ਅਸੀਂ ਜਿਹੜੇ ਦੋ ਜਿਹੜੇ ਅਕਿਊਜ਼ਡ ਅਸੀਂ ਫੜੇ ਆ, ਜਿਸ 'ਚ ਇੱਕ ਦਾ ਨਾਂ ਹਰਜਿੰਦਰ ਸਿੰਘ ਪੁੱਤਰ ਜਗਸੀਰ ਸਿੰਘ ਹੈਗਾ ਖੂਈਆਂ ਸਰਵਰ ਪਿੰਡ ਦਾ ਤੇ ਦਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਲੱਖੇ ਕੜਾਈਆਂ ਥਾਣਾ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਇਹਨਾਂ ਕੋਲੋਂ ਸਾਨੂੰ ਚੋਰੀ ਦੇ ਹੁਣ ਤੱਕ ਤਿੰਨ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਤੇ ਜਿਹੜੇ ਇੱਥੋਂ ਲੋਕਲ ਹੀ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀ ਤੇ ਉਹਦੀ ਅਸੀਂ ਪ੍ਰੈਸ ਨੋਟ ਰਾਹੀਂ ਜਿਹੜੇ ਹੈਗੇ ਇਹਨਾਂ ਦਾ ਚੈਸੀ ਨੰਬਰ ਜਿਹੜਾ ਹੈਗਾ ਅਸੀਂ ਡਿਸਪਲੇ ਵੀ ਕਰ ਰਹੇ ਹਾਂ ਸਾਰਿਆਂ ਨੂੰ। ਤਾਂ ਸਾਨੂੰ ਹੈਗਾ ਵੀ ਇਸ 'ਚ ਸਾਨੂੰ ਹੋਰ ਵੀ ਰਿਕਵਰੀ ਹੋਊਗੀ, ਹੋਰ ਵੀ ਸਾਨੂੰ ਮੋਟਰਸਾਈਕਲ ਵਿੱਚ ਬਰਾਮਦ ਹੋਣਗੇ।
ਸਰ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂ, ਜਿਹੜੇ ਅਕਿਊਜ਼ਡ ਹੈਗੇ ਨੇ ਆਹ ਮੋਟਰਸਾਈਕਲ ਚੋਰੀ ਵਾਲੇ, ਇਹਨਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਜਿਹੜੇ ਦਵਿੰਦਰ ਸਿੰਘ ਤੇ ਤਿੰਨ ਚੋਰੀ ਦੇ ਪਰਚੇ ਦਰਜ ਨੇ ਤੇ ਦੂਜਾ ਹਰਜਿੰਦਰ ਸਿੰਘ ਤੇ ਵੀ ਇੱਕ ਜਿਹੜਾ ਹੈਗਾ ਪਰਚਾ ਦਰਜ ਚੋਰੀ ਦਾ ਹੈ।
ਤੇ ਲੱਕੀ ਦੇ ਸਰ ਕੋਈ?
ਲੱਕੀ ਤੇ ਵੀ ਪਹਿਲਾਂ ਇੱਕ IPC ਦਾ ਇੱਕ ਹੀਨੀਅਸ ਕ੍ਰਾਈਮ ਦਾ ਪਰਚਾ ਦਰਜ ਹੈ।
ਠੀਕ ਹੈ।
ਬਠਿੰਡਾ ਦੇ ਨਈਆਂਵਾਲਾ ਥਾਣੇ 'ਚ ਜਦੋਂ ਇੱਕ ਨਕਲੀ ਐਮਐਲਏ ਨੇ ਫੋਨ ਕੀਤਾ, ਕਹਿੰਦਾ ਮੈਂ ਐਮਐਲਏ ਬੋਲ ਰਿਹਾ ਤੇ ਮੇਰੇ ਬੰਦੇ ਹੁਣ ਛੱਡੋ। ਜਦੋਂ ਪੁਲਿਸ ਨੇ ਇਸ ਦੀ ਕਾਲ ਰਿਕਾਰਡਿੰਗ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਇਹ ਨਕਲੀ ਐਮਐਲਏ ਬਣ ਕੇ ਐਸਐਚਓ ਦੇ ਰੋਬ ਮਾਰ ਰਿਹਾ ਸੀ। ਪੁਲਿਸ ਨੇ ਇਸ ਨੂੰ ਫੜ ਲਿਆ ਹੈ ਤੇ ਇਹ ਵਿਅਕਤੀ ਹੁਣ ਕਹਿ ਰਿਹਾ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ ਤੇ ਮੇਰਾ ਦਿਮਾਗ ਖਰਾਬ ਹੋ ਗਿਆ ਸੀ।
ਸੀਗਾ ਜੀ, ਐਵੇਂ ਬਸ ਗਲਤੀ ਹੋ ਗਈ।
ਗਲਤੀ ਹੋ ਗਈ। ਨਹੀਂ, ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡਾ ਪੁਲਿਸ ਅਧਿਕਾਰੀਆਂ ਨਾਲ ਕੋਈ ਰਿਹਾ ਰਾਬਤਾ ਇਸ ਤਰ੍ਹਾਂ ਦਾ ਐਮਐਲਏ ਬਣ ਕੇ ਕਰਨਾ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਕੋਈ ਰਾਬਤਾ ਨਹੀਂ ਰਿਹਾ ਜੀ।
ਤੇ ਪਹਿਲਾਂ ਵੀ ਤੁਸੀਂ ਕੋਈ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਹੈ, ਮੈਂ ਐਮਐਲਏ ਬੋਲਦਾ, ਵੀ ਤੁਸੀਂ ਇਹ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇੱਥੋਂ ਬਦਲ ਦਿਆਂਗੇ?
ਨਹੀਂ ਨਹੀਂ ਜੀ। ਨਹੀਂ ਜੀ, ਆਹ ਪਹਿਲੀ ਵਾਰੀ ਗਲਤੀ ਕਰੀ ਹੈ ਜੀ।
ਤੇ ਇਹ ਕਿਉਂ, ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ, ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ?
ਬਸ ਐਵੇਂ ਹੀ, ਪਤਾ ਨਹੀਂ ਜੀ, ਦਿਮਾਗ ਖਰਾਬ ਹੋ ਗਿਆ ਸੀ, ਗਲਤੀ ਹੋ ਗਈ ਜੀ ਬਸ ਮੈਥੋਂ ਜੀ।
ਓਕੇ।
ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ, ਜਿਹੜੇ ਐਮਸੀ ਦੇ ਇਲੈਕਸ਼ਨ ਸੀਗੇ, ਜਿਮਨੀ ਚੋਣਾਂ ਸੀ, ਉਹਦੇ ਵਿੱਚ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਰਾਰਤੀ ਅਨਸਰਾਂ 'ਤੇ ਇੱਕ ਕਲੰਦਰਾ ਦਿੱਤਾ ਸੀ ਜੀ।
ਜੀ।
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਇਹ ਹਰਵਿੰਦਰ ਸਿੰਘ ਨੇ ਜੀ, ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਵਿੱਚ ਫੋਨ ਕੀਤਾ ਸੀਗਾ, ਆਪਣੇ ਆਪ ਨੂੰ ਐਮਐਲਏ ਦੱਸ ਕੇ ਵੀ ਮੈਂ ਐਮਐਲਏ ਬੋਲ ਰਿਹਾ, ਤੁਸੀਂ ਇਹਨਾਂ ਨੂੰ ਕਿਉਂ ਫੜਿਆ, ਕਾਹਦੇ ਵਾਸਤੇ ਫੜਿਆ, ਤੁਹਾਡੀ ਮਤਲਬ ਕਿ ਜੋ ਵੀ ਉਹਨੇ ਆਪਣੀ ਭਾਸ਼ਾ ਵਰਤ ਲਈ ਜੀ।
ਠੀਕ ਹੈ ਜੀ।
ਜੀ।
ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਬਾਅਦ 'ਚ ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਕਿ ਹਰਵਿੰਦਰ ਸਿੰਘ ਹੈ, ਇਹਨੇ ਆਪਦੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਫਾਇਦਾ ਲੈਣਾ ਚਾਹਿਆ।
ਇਹ ਐਮਐਲਏ ਐਮਐਲਏ ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ?
ਇਹ ਭੁੱਚੋ ਹਲਕੇ ਦੇ ਆਪਣੇ ਆਪ ਨੂੰ ਐਮਐਲਏ ਦੱਸ ਰਿਹਾ ਸੀ।
ਮਾਸਟਰ ਜਗਸੀਰ ਸਿੰਘ ਜੀ ਦਾ।
ਹਾਂਜੀ।
ਓਕੇ, ਤਾਂ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਹੁਣ ਮੈਮ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ?
ਹਾਂਜੀ, ਅਸੀਂ ਇਹਨਾਂ 'ਤੇ 180 ਨੰਬਰ ਮੁਕੱਦਮਾ ਦਰਜ ਕੀਤਾ ਜੀ, ਅੰਡਰ ਸੈਕਸ਼ਨ 204, 221 BNS ਜੀ, ਥਾਣਾ ਨਈਆਂ ਵਾਲਾ ਵਿਖੇ।
ਤੇ
ਤਾਂ ਅਸੀਂ ਇਹਦੀ ਹੁਣ ਗ੍ਰਿਫਤਾਰੀ ਇਹਨੂੰ ਕਰ ਲਿਆ।
ਓਕੇ, ਹੁਣ ਤੁਹਾਡੀ ਕਸਟਡੀ 'ਚ ਹੈ?
ਹਾਂਜੀ, ਹੁਣ ਪੁਲਿਸ ਕਸਟਡੀ।
ਤੇ ਫਿਰ ਨੈਕਸਟ ਕੀ ਹੁਣ ਲਿਆਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ?
ਬਸ ਅੱਗੇ ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਇਨਕੁਆਰੀ ਦੇ ਮੁਤਾਬਕ ਜੋ ਵੀ ਅੱਗੇ ਆਈ ਜਾਊਗਾ ਉਸ ਹਿਸਾਬ ਨਾਲ ਅਸੀਂ ਇਨਕੁਆਰੀ ਕਰ ਰਹੇ ਹਾਂ।
ਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ ਮਾਸਟਰ ਜਗਸੀਰ ਸਿੰਘ ਜੀ ਨਾਲ, ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ। ਹਾਂਜੀ, ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਕੀਤਾ ਜੀ ਇਸ ਸੰਬੰਧ ਦੇ ਵਿੱਚ।
ਓਕੇ।
ਹਾਂਜੀ।
ਓਕੇ, ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਛ ਕਿਹਾ ਹੋਵੇ, ਉਹਨਾਂ ਵੱਲੋਂ ਵੀ ਕੋਈ ਆਪਦੀ ਦਿੱਤੀ ਹੈ ਜੀ ਸ਼ਿਕਾਇਤ?
ਨਹੀਂ, ਹਲੇ ਤੱਕ ਨਹੀਂ, ਹਜੇ ਤੱਕ ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਇਹ ਤਾਂ ਸਾਡੀ ਆਪਣੀ ਅਸੀਂ ਜਿਹੜੇ ਮੁਲਾਜ਼ਮ ਨੇ ਇਹਨਾਂ ਨੇ ਫੋਨ ਕਰਕੇ ਥ੍ਰੈਟ ਕੀਤਾ, ਉਸੇ ਮੁਤਾਬਕ ਹੀ।
ਫੋਨ ਕੀਤਾ ਸੀ। ਓਕੇ।
ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ?
ਹਜੇ ਅਸੀਂ ਫਿਲਹਾਲ ਇਹਦੀ ਇਨਕੁਆਰੀ ਕਰ ਰਹੇ ਹਾਂ ਜੀ, ਉਹਦੇ ਵਿੱਚ ਅੱਗੇ ਜਿਵੇਂ ਵੀ ਆਊਗਾ ਉਹ ਦੇਖਿਆ ਜਾਊਗਾ।
ਬਰਨਾਲਾ ਦੇ ਸਾਨਵੀ ਭਾਰਦਵਾਜ ਨੇ ਨੈਟਬਾਲ ਮੁਕਾਬਲੇ ਵਿੱਚ ਗੋਲਡ ਮੈਡਲ ਜਿੱਤਿਆ। ਸਾਨਵੀ ਨੇ ਨੈਸ਼ਨਲ ਕੱਪ ਵਿੱਚ ਰਾਸ਼ਟਰੀ ਟੀਮ ਲਈ ਅਭਿਆਸ ਕੀਤਾ ਤੇ ਰਾਸ਼ਟਰੀ ਮੁਕਾਬਲੇ ਵਿੱਚ ਹਿੱਸਾ ਲਿਆ। ਸੈਮੀਫਾਈਨਲ ਮੈਚ ਵਿੱਚ ਕਰਨਾਟਕ ਨਾਲ ਤੇ ਫਾਈਨਲ ਦੇ ਸਖਤ ਮੁਕਾਬਲੇ ਵਿੱਚ ਛੱਤੀਸਗੜ੍ਹ ਨੂੰ ਹਰਾ ਕੇ ਰਾਸ਼ਟਰੀ ਪੱਧਰ ਤੇ ਪੰਜਾਬ ਦੀ ਝੋਲੀ ਗੋਲਡ ਮੈਡਲ ਪਾਇਆ। ਡੀਸੀ ਦਫ਼ਤਰ ਬਰਨਾਲਾ ਵਿਖੇ ਸੇਵਾ ਨਿਭਾ ਰਹੇ ਮਨੀਸ਼ ਸ਼ਰਮਾ ਦੀ ਧੀ ਸਾਨਵੀ ਨੇ ਰਾਸ਼ਟਰੀ ਪੱਧਰ ਤੇ ਪਿਛਲੇ 2 ਸਾਲਾਂ ਤੋਂ ਗੋਲਡ ਮੈਡਲ ਜਿੱਤਣ ਵਿੱਚ ਕਾਮਯਾਬੀ ਹਾਸਲ ਕੀਤੀ ਹੈ।
ਕਿ ਅੱਜ ਮੈਂ ਨੈਟਬਾਲ ਦੇ ਵਿੱਚ ਨੈਸ਼ਨਲ ਗੇਮਸ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ ਨੈਟਬਾਲ ਦੇ ਵਿੱਚ।
ਕਿੱਥੇ ਖੇਡਾਂ ਹੋਈਆਂ ਸੀ?
ਇਹ ਗੇਮਸ ਲੁਧਿਆਣੇ PAU university ਦੇ ਵਿੱਚ ਹੋਈਆਂ ਸੀ।
ਘਰ ਦਾ ਜੋ ਸਹਿਯੋਗ ਆ, ਉਹ ਕਿਵੇਂ ਦਾ ਰਹਿੰਦਾ ਮਾਤਾ ਪਿਤਾ?
ਮੰਮਾ ਪਾਪਾ ਦਾ ਬਹੁਤ ਵੱਡਾ ਸਪੋਰਟ ਸੀ, ਉਹਨਾਂ ਕਰਕੇ ਹੀ ਮੈਂ ਗੇਮ ਚੂਜ਼ ਕੀਤੀ। ਵੈਸੇ ਮੈਂ ਗੇਮਸ ਦੇ ਵਿੱਚ ਨਹੀਂ ਸੀ, ਪਰ ਉਹ ਪਾਪਾ ਹੀ ਸੀ ਜਿਨ੍ਹਾਂ ਨੇ ਮੈਨੂੰ ਗੇਮਸ ਦੇ ਲਈ ਮੋਟੀਵੇਟ ਕੀਤਾ।
ਹੁਣ ਤੱਕ ਕਿੰਨੇ ਮੈਡਲ ਜਿੱਤ ਚੁੱਕੇ ਹੋ?
ਆਹ ਮੈਡਲ ਦੇਖ ਹੀ ਸਕਦੇ ਹਾਂ, ਆਲਮੋਸਟ 20 ਮੈਡਲ ਹੋ ਗਏ ਮੇਰੇ ਕੋਲ 3 ਸਾਲਾਂ ਦੇ ਵਿੱਚ।
ਕੀ ਅੱਗੇ ਦਾ ਜੋ ਸੁਪਨਾ ਵੀ ਇੰਟਰਨੈਸ਼ਨਲ ਖੇਡਣ ਦਾ ਸੁਪਨਾ?
ਮੇਰਾ ਸੁਪਨਾ ਹੈ ਹੁਣ ਨੈਸ਼ਨਲ ਗੋਲਡ ਮੈਡਲ ਲੈ ਲਿਆ ਤਾਂ ਅੱਗੇ ਇੰਟਰਨੈਸ਼ਨਲ ਲੈਵਲ ਦੇ ਵਿੱਚ ਜਾ ਸਕੀਏ ਅਤੇ ਉੱਥੇ ਵੀ ਮੈਡਲ ਪ੍ਰਾਪਤ ਕਰਕੇ ਮੈਂ ਸਾਰਿਆਂ ਦਾ ਮਾਣ ਵਧਾ ਸਕਾਂ।
ਉਹਦੀਆਂ ਤਿਆਰੀਆਂ ਕਿਵੇਂ ਦੀਆਂ ਚੱਲ ਰਹੀਆਂ ਨੇ?
ਮੇਰੇ coach mister Amrik Khan, Jatinder sir, Manjeet sir, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਰਹਿੰਦਾ ਕਿ ਅਸੀਂ ਗੇਮ ਕਰ ਸਕੀਏ ਅਤੇ ਅੱਗੇ ਇੰਟਰਨੈਸ਼ਨਲ ਲੈਵਲ ਖੇਡ ਸਕੀਏ।
ਕੀ ਸੁਪਨਾ ਅੱਗੇ ਤੁਹਾਡਾ ਜੋ ਬਣਨ ਦਾ, ਕੀ ਸੋਚਿਆ ਜ਼ਿੰਦਗੀ ਦੇ ਵਿੱਚ?
ਮੈਂ ਸੋਚਿਆ ਵੀ ਅੱਗੇ ਮੈਂ ਮੈਡੀਕਲ ਲਾਈਨ ਦੇ ਵਿੱਚ ਜਾ ਕੇ ਇੱਕ ਵਧੀਆ ਡਾਕਟਰ ਬਣ ਸਕਾਂ, ਨੀਟ ਦਾ ਪੇਪਰ ਦੇ ਸਕਾਂ, MBBS ਕਰ ਸਕਾਂ।
ਮੇਰਾ ਨਾਮ ਗੀਤਾ ਸ਼ਰਮਾ ਹੈ ਜੀ।
ਗੀਤਾ ਜੀ, ਧੀ ਹੈ ਜੋ ਗੋਲਡ ਮੈਡਲ ਲੈ ਕੇ ਆਂਦੀ ਹੈ, ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈਗਾ ਤੇ ਅੱਗੇ ਦੀ ਕਿਵੇਂ ਦੀ ਤਿਆਰੀ ਹੈ ਜੋ ਚੱਲ ਰਹੀ ਹੈਗੀ ਸਾਹਮਣੇ?
ਹਾਂਜੀ, ਦੇਖੋ, ਜਦੋਂ ਕੋਈ ਆਪਣਾ ਬੱਚਾ ਜਿੱਤ ਕੇ, ਚਾਹੇ ਕੁੜੀ ਹੈ ਚਾਹੇ ਮੁੰਡਾ, ਜਦੋਂ ਕੁਛ ਵੀ ਜਿੱਤ ਕੇ ਲੈ ਕੇ ਆਉਂਦਾ ਤਾਂ ਪੇਰੈਂਟਸ ਨੂੰ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ। ਅਤੇ ਹੁਣ ਉਹਦੀ ਰੈਗੂਲਰ ਸਟੱਡੀ ਵੀ ਚੱਲ ਰਹੀ ਹੈ, ਕਿਉਂਕਿ ਐਗਜ਼ਾਮ 10th board exam ਹੈ, ਉਸਦੀ ਉਹ ਤਿਆਰੀ ਕਰ ਰਹੀ ਹੈ। ਨਾਲ ਨਾਲ ਜੋ ਵੀ ਹੁਣ ਅੱਗੇ ਖੇਡਾਂ ਆਉਣਗੀਆਂ, ਅੰਡਰ 17 ਬੱਚਿਆਂ ਨੇ ਖੇਡ ਲਿਆ, ਦੇਖੋ ਅੰਡਰ 19 ਫਿਰ ਬੱਚਾ ਜ਼ਰੂਰ ਖੇਡੂਗਾ। ਹਾਂਜੀ।
ਸਾਨਵੀ ਨੂੰ ਕਿਵੇਂ ਦਾ ਸਹਿਯੋਗ ਰਹਿੰਦਾ ਉਹਨਾਂ ਦੇ ਨਾਲ?
ਹਾਂਜੀ, ਅਸੀਂ ਕਦੇ ਵੀ ਬੱਚੇ ਨੂੰ ਕਦੇ ਵੀ ਕਿਤੇ ਜਾਣਾ, ਕੋਈ ਕੈਂਪ ਜਿੱਥੇ ਵੀ ਲੱਗਿਆ, ਲੁਧਿਆਣੇ, ਮਾਨਸਾ, ਜੋਗੇ, ਜਿੱਥੇ ਵੀ ਜਾਣਾ ਇਹਨੇ, ਅਸੀਂ ਕਦੇ ਵੀ ਬੱਚੇ ਨੂੰ ਰੋਕਿਆ ਨਹੀਂ ਵੀ ਤੂੰ ਜਾਣਾ ਨਹੀਂ। ਹਾਂਜੀ, ਅਸੀਂ ਨਾਲ ਨਾਲ ਇਹੀ ਮਤਲਬ ਮਹਿਸੂਸ ਕਰਦੇ ਹਾਂ, ਇਹ ਗੱਲ ਮਹਿਸੂਸ ਕਰਦੇ ਵੀ ਪੇਰੈਂਟਸ ਨੂੰ ਸਾਰਿਆਂ ਨੂੰ ਹੀ ਕੁੜੀਆਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਇਹ ਨਹੀਂ ਹੁਣ ਸੋਚਣਾ ਚਾਹੀਦਾ ਵੀ ਲੜਕੇ ਵੀ ਅੱਗੇ ਜਾਣਗੇ, ਲੜਕੀਆਂ ਵੀ ਘੱਟ ਨਹੀਂ ਹੈ।
ਮਨੀਸ਼ ਸ਼ਰਮਾ ਜੀ ਨਾਮ।
ਮਨੀਸ਼ ਜੀ, ਮਤਲਬ ਕਿ ਸਾਨਵੀ ਗੋਲਡ ਜਿੱਤਦੀ ਹੈ, ਕਿਵੇਂ ਦਾ ਸਹਿਯੋਗ ਰਹਿੰਦਾ ਤੁਹਾਡਾ ਜੀ?
ਹਾਂਜੀ, ਮੈਂ ਸ਼ੁਰੂ ਤੋਂ ਹੀ ਇਹਨੂੰ ਮਤਲਬ ਮੁੰਡਿਆਂ ਵਾਂਗੂ ਪਾਲਿਆ ਜੀ। ਇਹਨੂੰ ਕਿਹਾ ਵੀ ਖੇਡ, ਅਤੇ ਪੂਰਾ ਸਹਿਯੋਗ ਦਿੱਤਾ ਜੀ ਇਹਨੂੰ।
ਫਿਰ ਤੁਸੀਂ ਕਿਹਾ ਸੀ ਵੀ ਜਦੋਂ ਇਹ ਸਾਨਵੀ ਛੇਵੀਂ ਸੱਤਵੀਂ 'ਚ ਸੀ ਤਾਂ ਉਹ ਵੀ ਇਹ ਬੁਲਟ ਚਲਾਉਣਾ ਸਿੱਖ ਗਈ ਸੀ, ਸਿਖਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਖੇਡਣ ਦੇ ਵਿੱਚ ਵੀ ਸ਼ਾਈਨ ਵੀ ਹੈ ਜੋ ਨਾਮ ਰੋਸ਼ਨ ਕਰ ਰਹੀ ਹੈ, ਕਿਵੇਂ ਦੀ ਖੁਸ਼ੀ ਹੁੰਦੀ ਹੈ ਘਰ ਦੇ ਵਿੱਚ ਜਾਂ ਤੁਹਾਡੇ ਦਿਲ ਨੂੰ ਕਿਵੇਂ?
ਹਾਂਜੀ ਹਾਂ। ਹਾਂਜੀ, ਮੁੰਡਿਆਂ ਵਾਂਗੂ ਰੱਖਿਆ ਜੀ ਇਹਨੂੰ। ਮਤਲਬ ਇਹਨੇ ਸਾਰਿਆਂ ਨਾਲੋਂ ਪਹਿਲਾਂ, ਲੋਕ ਜਵਾਕ ਸਿੱਖਦੇ ਨੇ, ਇਹਨੇ ਬੁਲਟ ਸਿੱਖਿਆ ਜੀ। ਦੇਖੋ, 2 ਸਾਲ ਹੋ ਗਏ ਇਹਨੂੰ, ਅੱਠਵੀਂ 'ਚ ਸੀਗੀ ਇਹ ਜਦੋਂ ਇਹ ਬੁਲਟ ਚਲਾਉਣਾ ਸਿੱਖ ਗਈ ਸੀ, ਅਤੇ ਲੋਕ ਦੇਖਦੇ ਸੀ ਵੀ ਐਡੀ ਛੋਟੀ ਜਿਹੀ ਲੱਗਦੀ ਸੀ ਇਹ ਵੀ ਬੁਲਟ ਚਲਾ ਰਹੀ ਹੈ। ਅਤੇ ਮੁੰਡਿਆਂ ਵਾਂਗੂ ਮਤਲਬ ਇਹਨੂੰ ਕਿਸੇ ਚੀਜ਼ ਦਾ ਨਹੀਂ ਰੱਖਿਆ ਜੀ, ਐਂ ਪੂਰੀ ਇਹਨੇ ਵੀ ਮਾਣ, ਮਤਲਬ ਜਿਵੇਂ ਇਹਨੂੰ ਰੱਖਿਆ ਉਵੇਂ ਇਹਨੇ ਵੀ ਮਾਣ ਸਾਨੂੰ ਬਹੁਤ ਮਹਿਸੂਸ ਕਰਾਇਆ ਜੀ। ਐਡਾ ਵਧੀਆ ਮੈਡਲ ਲਿਆ ਕੇ ਨਾ, ਬਹੁਤ ਖੁਸ਼ੀ ਦੀ ਗੱਲ ਹੈ।
ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ ਹਿਮਾਚਲ ਪ੍ਰਦੇਸ਼ ਕਾਂਗਰਸ ਦੇ ਮੁੱਖ ਦਫ਼ਤਰ ਸ਼ਿਮਲਾ ਵਿਖੇ ਇੱਕ ਸ਼ੋਕ ਸਭਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਦੀਪ ਸਿੰਘ ਪਠਾਨੀਆ ਅਤੇ ਹੋਰ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਮਨਮੋਹਨ ਸਿੰਘ ਦਾ ਦੇਹਾਂਤ ਦੇਸ਼ ਲਈ ਵੱਡਾ ਘਾਟਾ ਹੈ ਤੇ ਅੱਜ ਲੋਕ ਡਾਕਟਰ ਮਨਮੋਹਨ ਸਿੰਘ ਨੂੰ ਇੱਕ ਅਰਥ ਸ਼ਾਸਤਰੀ, ਸਿਆਸਤਦਾਨ ਅਤੇ ਪ੍ਰਧਾਨ ਮੰਤਰੀ ਵਜੋਂ ਦੇਸ਼ ਲਈ ਉਹਨਾਂ ਦੀਆਂ ਸੇਵਾਵਾਂ ਤੇ ਯੋਗਦਾਨ ਲਈ ਯਾਦ ਕਰ ਰਹੇ ਹਨ।
कि देश और दुनिया के लिए देश के लिए विशेष रूप से और दुनिया के लिए आज बहुत ही दुखद घड़ी है कि हमारे बीच में हमारे देश के प्रधानमंत्री डॉक्टर मनमोहन सिंह जी आज हमारे बीच में नहीं हैं। और ठीक कहा आपने कि डॉक्टर मनमोहन सिंह जी का देश के लिए विभिन्न पदों पर रहकर अपनी सेवाएं देकर देश को सशक्त और मजबूत करने में एक बहुत बड़ा योगदान रहा है। प्रधानमंत्री के रूप में देश विशेष रूप से और दुनिया उनको हमेशा याद रखेगी, क्योंकि आज देश के अंदर अगर आर्थिकी सशक्त हुई है, अगर रिफॉर्म्स हुए हैं आर्थिक दृष्टि से, तो वो उन रिफॉर्म्स का एक बहुत बड़ा हिस्सा थे। और देश और दुनिया में जब कभी जो है आर्थिक संकट आया तो दुनिया ने भी उनसे सलाह लेकर, अमेरिका जैसे देश ने सलाह लेकर अपने देश की जो आर्थिकी है उसको सुधारा है। डॉक्टर मनमोहन सिंह जी ने जीवन भर बहुत काम किया है। एज ए प्रधानमंत्री के रूप में ऐसी बहुत सारी योजनाओं की शुरुआत की है जो आगे के जो प्रधानमंत्री रहे हैं उनके द्वारा भी वो योजनाएं चलाई जा रही हैं। मेरा जो है आज मेरे लिए बहुत ही दुख की घड़ी है कि डॉक्टर मनमोहन सिंह जी, जो तब मैं विधायक भी रहा और वो प्रधानमंत्री रहे, करीब से उनको देखने का मौका भी मिला, काम करने और सुनने का मौका भी मिला। आज हमारे बीच में नहीं है। मैं अपनी ओर से जो है जहां उनको श्रद्धांजलि अर्पित करता हूं, वहां यहाँ पर कांग्रेस पार्टी के द्वारा जो आयोजित ये शोक सभा थी उसके माध्यम से भी मैं ये कहना चाहूँगा कि वो मात्र कांग्रेस की विचारधारा तक नहीं सीमित थे, वो देश का एसेट थे। और देश के जो प्रधानमंत्री रहे हैं, जिनका लगभग 10-10, 11-11, 15-15 वर्ष का कार्यकाल रहा है, कि वो उनमें से एक थे। आज देश दुख की घड़ी में है, हम सब मिलकर जो है उनके परिवार को जो है अपनी जो है श्रद्धांजलि अर्पित करते हैं कि सारे परिवार को जो है इस दुख को सहने का मौका दे और हम सब उनकी नीतियों को जो है नीतियों के साथ आगे बढ़े। धन्यवाद।
ਦਸੂਹਾ ਦੇ ਪਿੰਡ ਸਰੀਪੁਰ 'ਚ ਆਪਣੇ ਰਿਸ਼ਤੇਦਾਰ ਨਾਲ ਮੋਟਰਸਾਈਕਲ ਤੇ ਜਾ ਰਹੇ 3 ਸਾਲਾ ਬੱਚੇ ਨੂੰ ਚਾਈਨਾ ਡੋਰ ਨੇ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਬੱਚੇ ਦੇ ਗਲੇ ਵਿੱਚ ਡੂੰਘਾ ਜ਼ਖਮ ਹੋ ਗਿਆ। ਬੱਚੇ ਨੂੰ ਜ਼ਖਮੀ ਹਾਲਤ ਵਿੱਚ ਦਸੂਹਾ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਬੱਚੇ ਦੀ ਗਰਦਨ ਵਿੱਚ ਡੂੰਘਾ ਕੱਟ ਲੱਗਣ ਕਾਰਨ 4 ਟਾਂਕੇ ਲਗਾਉਣੇ ਪਏ। ਫਿਲਹਾਲ ਡਾਕਟਰਾਂ ਨੇ ਬੱਚੇ ਨੂੰ ਖਤਰੇ ਤੋਂ ਬਾਹਰ ਐਲਾਨ ਕਰ ਦਿੱਤਾ ਹੈ।
ਹੋਇਆ
ਤਰ੍ਹਾਂ ਹੋਇਆ?
ਭਾਜੀ, ਪਰਸੋਂ ਦੀ ਗੱਲ ਹੈ, ਮੈਂ ਤੇ ਬੱਚਾ ਜਾਂਦੇ ਪਏ ਸੀਗੇ ਮਾੜਾ, ਅਜੇ ਅਸੀਂ ਦੂਰ ਵੀ ਨਹੀਂ ਗਏ, ਆਹ ਭੱਟੀ ਦਾ ਪਿੰਡ ਹੀ ਆ ਲਾਗੇ ਗਏ। ਤੋ ਯਕਦਮ ਸਾਨੂੰ ਤਾਂ ਪਤਾ ਵੀ ਨਹੀਂ ਲੱਗਾ ਕਿ ਹੋਇਆ ਕੀ, ਬੱਚਾ ਰੋਣ ਲੱਗ ਗਿਆ ਤੇ ਉਹਦੇ ਬਲੀਡਿੰਗ ਹੋਣ ਲੱਗ ਗਈ। ਫਿਰ ਬਾਅਦ 'ਚ ਪਤਾ ਲੱਗਾ ਕਿ ਡੋਰ ਫਿਰੀ। ਫਿਰ ਮੈਂ ਇਹਨੂੰ ਜਲਦੀ ਜਲਦੀ ਲੈ ਕੇ ਗਿਆ ਸਿਵਲ ਹਸਪੀਟਲ ਦਸੂਹੇ ਗਿਆ ਸੀ। ਫਿਰ ਉਹਨਾਂ ਜਾ ਕੇ ਦੇਖਿਆ, ਕਹਿੰਦੇ ਕਿ ਚਲੋ ਖਤਰੇ ਤੋਂ ਬਾਹਰ ਹੈ, ਪਰ ਟਾਂਕੇ ਲੱਗ ਗਏ ਚਾਰ ਕੁ। ਥੋੜ੍ਹਾ ਇੰਨਾ ਸ਼ੁਕਰ ਹੈ ਕਿ ਬਚਾਅ ਹੋ ਗਿਆ, ਨਸ ਨੁਸ ਦਾ ਬਚਾਅ ਹੋ ਗਿਆ ਤੇ ਵੈਸੇ ਟਾਂਕੇ ਲੱਗੇ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ ਪੁਲਿਸ?
ਅਸੀਂ ਪੁਲਿਸ ਤੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀ ਚਾਈਨਾ ਡੋਰ ਹੈ ਬੰਦ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ, ਕਿਉਂਕਿ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ, ਪਿਛਲੇ ਸਾਲ ਵੀ ਸੀਗੇ, ਇਸ ਵਾਰ ਵੀ ਹੈ। ਚਲੋ, ਤੇ ਅਸੀਂ ਮੰਗ ਇਹੀ ਕਰਦੇ ਹਾਂ ਕਿ ਇਹੋ ਜਿਹੀ ਖਤਰਨਾਕ ਚੀਜ਼ ਤੋਂ ਚਲੋ ਬੰਦ ਹੋਣੀ ਚਾਹੀਦੀ ਹੈ ਵੀ ਤੇ ਹੋਰ ਵੀ ਕਿਸੇ ਦਾ ਬਚਾਅ।
ਭਾਜੀ, ਸਾਨੂੰ ਪਤਾ ਲੱਗਾ ਸੀ ਵੀ ਸ਼ਰੀਫਪੁਰ ਪਿੰਡ ਦੇ ਵਿੱਚ ਇੱਕ ਬੱਚੇ ਨੂੰ ਚਾਈਨਾ ਡੋਰ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਔਰ ਪਰਸੋਂ ਸ਼ਾਮ ਨੂੰ ਇਹ ਹਾਦਸਾ ਹੋਇਆ ਹੈ। ਔਰ ਬੱਚੇ ਦੀ ਜਿਹੜੀ ਗਰਦਨ ਦੀ ਨਾਲੀ ਹੈ, ਤੁਸੀਂ ਪਹਿਲਾਂ ਵੀਡੀਓ 'ਚ ਦਿਖਾਈ ਹੈ, ਉਹ ਚਾਈਨਾ ਡੋਰ ਦੇ ਨਾਲ ਕੱਟੀ ਗਈ। ਪਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਬੱਚੇ ਦਾ ਜਿਹੜਾ ਨੁਕਸਾਨ ਹੋਇਆ ਹੈ, ਪਰ ਬੜਾ ਬਚਾਅ ਹੋ ਗਿਆ, ਕਿਉਂਕਿ ਪਿਛਲੇ ਸਾਲ ਅਸੀਂ ਦੇਖਿਆ ਸੀ ਇਦਾਂ ਹੀ ਕਈ ਕੇਸ ਆਏ ਜਿਨ੍ਹਾਂ ਦੀ ਧੌਣ ਦੇ ਉੱਤੇ ਡੋਰ ਨੇ ਵੱਢਿਆ, ਉਸ ਤੋਂ ਬਾਅਦ ਬੰਦਿਆਂ ਦੀ ਜਾਨ ਵੀ ਚਲੀ ਗਈ। ਅਸੀਂ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਜਿੱਦਾਂ ਜਿੱਦਾਂ ਕਿ ਬਸੰਤ ਨੇੜੇ ਆ ਰਹੀ ਹੈ ਜਾਂ ਲੋਹੜੀ ਨੇੜੇ ਆ ਰਹੀ ਹੈ, ਉੱਦਾਂ ਪਤੰਗਾਂ ਉਡਾਉਣ ਦਾ ਬੱਚਿਆਂ ਦਾ ਜਿਹੜਾ ਕਰੇਜ਼ ਹੈ, ਪਰ ਉਹਦੇ ਵਿੱਚ ਚਾਈਨਾ ਡੋਰ ਜਦੋਂ ਇਨਵੋਲਵ ਹੋ ਜਾਂਦੀ ਹੈ ਤਾਂ ਉਹ ਜਾਨਲੇਵਾ ਹੋ ਜਾਂਦੀ ਹੈ। ਅਸੀਂ ਇਹੀ ਪ੍ਰਸ਼ਾਸਨ ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਆਪਣੇ ਥੋੜੇ ਜਿਹੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਵਾਲੇ ਬੰਦਿਆਂ ਦੇ ਉੱਤੇ ਨਕੇਲ ਪਾਈ ਜਾਵੇ, ਕਿਉਂਕਿ ਅੱਜ ਕੱਲ ਮੈਂ ਬਾਰ-ਬਾਰ ਇਹ ਗੱਲ ਕਹਿਣਾ ਹੈ ਕਿ ਮਾਵਾਂ ਕੋਲ ਪੁੱਤ ਬਹੁਤ ਘੱਟ ਨੇ। ਅਸੀਂ ਆਪਣੇ ਦੇਸ਼ ਨੂੰ, ਸਮਾਜ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੌਜਵਾਨਾਂ ਦੀ ਜ਼ਰੂਰਤ ਹੈ। ਇਹ ਜਾਨਾਂ ਇੰਨੀਆਂ ਸੌਖੀਆਂ ਨਹੀਂ ਕਿ ਜਿਨ੍ਹਾਂ ਨੂੰ ਇੱਕ ਚਾਈਨਾ ਡੋਰ ਦੇ ਕਰਕੇ ਅਸੀਂ ਗਵਾ ਲਈਏ। ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਡੀਐਸਪੀ ਦਸੂਹਾ ਨੂੰ, ਐਸਐਸਪੀ ਹੁਸ਼ਿਆਰਪੁਰ ਨੂੰ ਇਹੀ ਮੰਗ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ ਤਾਂ ਕਿ ਜਿਹੜੀ ਲੋਕਾਂ ਦੀ ਜ਼ਿੰਦਗੀਆਂ ਨਾਲ ਚਾਈਨਾ ਡੋਰ ਦੇ ਰੂਪ ਦੇ ਵਿੱਚ ਖਿਲਵਾੜ ਹੋ ਰਿਹਾ, ਉਹ ਖਿਲਵਾੜ ਰੋਕਿਆ ਜਾ ਸਕੇ।
ਅੱਜ ਸਮਰਾਲਾ ਦੀ ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ ਵਿੱਚ ਸੈਂਕੜੇ ਵਾਹਨਾਂ ਦਾ ਪੁਰਾਣਾ ਰਿਕਾਰਡ ਪਿਆ ਹੋਣ ਦੀ ਸੂਚਨਾ ਜਦੋਂ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਲੱਗੀ ਤਾਂ ਵਿਧਾਇਕ ਨੇ ਮੌਕੇ ਤੇ ਪਹੁੰਚ ਕੇ ਦੇਖਿਆ, ਉੱਥੇ 1994 ਤੇ ਆਸ-ਪਾਸ ਦੀਆਂ ਸਰਕਾਰੀ ਵਾਹਨਾਂ ਦੀਆਂ ਸੈਂਕੜੇ ਫਾਈਲਾਂ ਉਸ ਪੁਰਾਣੀ ਬਿਲਡਿੰਗ ਵਿੱਚ ਪਈਆਂ ਸਨ। ਇਹ ਦੇਖ ਕੇ ਵਿਧਾਇਕ ਹੈਰਾਨ ਰਹਿ ਗਏ ਤੇ ਕਿਹਾ ਕਿ ਇਸ ਰਿਕਾਰਡ ਦੀ ਸ਼ਰਾਰਤੀ ਅਨਸਰਾਂ ਵੱਲੋਂ ਗਲਤ ਵਰਤੋਂ ਕੀਤੀ ਜਾ ਸਕਦੀ ਹੈ। ਤੇ ਇਸ ਤੋਂ ਬਾਅਦ ਵਿਧਾਇਕ ਨੇ ਤੁਰੰਤ ਐਸਡੀਐਮ ਦਫ਼ਤਰ ਵਿੱਚ ਜਾ ਕੇ ਕਰਮਚਾਰੀਆਂ ਨਾਲ ਗੱਲ ਕੀਤੀ ਤਾਂ ਕਰਮਚਾਰੀ ਨੇ ਕਿਹਾ ਕਿ ਇਹ ਰਿਕਾਰਡ ਇਸ ਤਰ੍ਹਾਂ ਬਾਹਰ ਨਹੀਂ ਜਾਣਾ ਚਾਹੀਦਾ ਸੀ ਤੇ ਇਸ ਵਿੱਚ ਕਿਸੇ ਦੀ ਅਣਗਹਿਲੀ ਹੈ ਤੇ ਉਸ ਤੇ ਕਾਰਵਾਈ ਵੀ ਕੀਤੀ ਜਾਵੇਗੀ।
ਕੀ ਕੁਮਾਰ।
ਕੀ ਡੈਜ਼ਿਗਨੇਸ਼ਨ ਹੈ ਤੁਹਾਡੀ ਇੱਥੇ?
Data entry operator.
ਜਿਵੇਂ ਕਿ ਇੱਥੇ ਅੱਜ ਵਿਧਾਇਕ ਜੀ ਨੇ ਤਹਿਸੀਲ ਦੇ ਵਿੱਚ ਰੇਡ ਮਾਰੀ ਸੀ, ਸੈਂਕੜੇ ਜੋ ਆਰਸੀ ਦੀਆਂ ਫਾਈਲਾਂ, ਪੁਰਾਣਾ ਰਿਕਾਰਡ ਹੈ ਸਰਕਾਰੀ, ਉਹ ਰੁੜ ਰਿਹਾ ਸੀ।
ਜੀ। ਜੀ ਜੀ।
ਤੁਹਾਡੇ ਨਾਲ ਗੱਲਬਾਤ ਹੋਈ ਵਿਧਾਇਕ ਦੀ, ਕੀ ਕਹਿਣਾ ਚਾਹੁੰਦੇ?
ਸਰ, ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ, ਆਪਾਂ ਦੇਖਦੇ ਹਾਂ ਵੀ ਇਹ ਰਿਕਾਰਡ ਉਹਦਾ ਕਿੱਧਰ ਰਹਿ ਗਿਆ, ਹੈ ਨਾ। ਵੈਸੇ ਤਾਂ ਰਿਕਾਰਡ ਸਾਡੇ ਕੋਲ ਸਾਂਭਿਆ ਪਿਆ ਆ, ਜਿਹੜਾ ਵੀ ਆਰਸੀਆਂ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ, ਜਿਵੇਂ ਇਹ ਰੂਮ 'ਚ ਪਿਆ ਜਾਂ 9 ਨੰਬਰ ਕਮਰੇ 'ਚ ਪਿਆ।
ਉਹ ਦੇਖਦੇ ਹਾਂ ਹੁਣ ਕਿੱਥੇ ਅਣਗਹਿਲੀ ਹੋਈ ਹੈ ਜਾਂ ਕਿੱਦਾਂ ਫਾਈਲਾਂ ਉੱਧਰ ਪਈਆਂ ਰਹਿ ਗਈਆਂ ਪੁਰਾਣੀਆਂ, ਉਹਦੇ ਬਾਰੇ ਜਾਂਚ ਕਰਾਂਗੇ ਜੀ ਆਪਾਂ।
ਮਿਸਯੂਜ਼ ਵੀ ਹੋ ਸਕਦਾ?
ਮਿਸਯੂਜ਼ ਸਰ, ਇਹਨਾਂ ਦਾ ਹੁਣ ਰਿਕਾਰਡ ਚੜ੍ਹਿਆ ਹੋਇਆ, ਇਹਨਾਂ ਦਾ ਮਿਸਯੂਜ਼ ਨਹੀਂ ਹੋ ਸਕਦਾ ਵੈਸੇ।
ਜਾਂਚ ਦਾ ਵਿਸ਼ਾ, ਮੈਂ ਆਇਆ ਸੀਗਾ ਕਚਹਿਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈ ਆ ਆਰਸੀ ਹੈ 1994 ਦੀ, ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ, ਉਹ ਜਮ੍ਹਾਂ ਹੋਏ ਨੇ, ਹੈ ਨਾ। ਉਹ ਕਿਉਂ ਗਏ, ਕੀ ਨੇ, ਉਹ ਬਾਅਦ 'ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ, ਰਿਕਾਰਡ ਬਾਹਰ ਗਿਆ ਕਿਵੇਂ ਆ, ਹੈ ਨਾ। ਇਹ ਮਤਲਬ ਜਾਂਚ ਕਰਨੀ ਬਣਦੀ ਆ, ਪਰ ਹੈ ਗਲਤ ਆ, ਨਹੀਂ ਸਰਕਾਰੀ ਰਿਕਾਰਡ ਕੋਈ ਇੱਕ ਨੂੰ ਬਾਹਰ ਜਾਣਾ ਚਾਹੀਦਾ, ਉਹਦੇ ਵਾਸਤੇ ਆ। ਤੇ ਦੂਜਾ ਕਹਿਣਾ ਆਇਆ ਸੀਗਾ, ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ 2-2 3-3 ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ, ਇਹਨੂੰ ਦੱਸਿਆ ਵੀ ਸੁਧਰ ਜਾਓ ਭਰਾਵੋ, ਨਾਲ ਦੀ ਨਾਲ ਲਾਇਸੈਂਸ ਜਾਰੀ ਕਰੋ, 15 ਦਿਨ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ। ਤੇ ਕੁਛ ਕੁ ਪਤਾ ਚੱਲਿਆ ਵੀ ਕੁਛ ਕੁ ਗਲਤ ਹੋਣ ਲੱਗਿਆ ਹੋਇਆ, ਉਹਦੇ ਵਾਸਤੇ ਭਰਾਵਾਂ ਵਾਂਗੂ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ, ਠੀਕ ਆ। ਇਹੀ ਕਹਿਣਾ ਆਇਆ ਸੀਗਾ।
ਤੁਸੀਂ ਗੱਲਬਾਤ ਕੀਤੀ ਸੀ ਅੰਦਰ ਜਾ ਕੇ, ਜਦੋਂ ਪੁੱਛ ਗਿੱਛ ਕੀਤੀ ਤਾਂ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਪਤਾ ਨਹੀਂ, ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸੱਲੀ ਬਖਸ਼ ਹੋ ਸਕੇ। ਬਸ ਉਹਨਾਂ ਨੂੰ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਸੀ ਇਹ ਮੰਨਦੇ ਨੇ ਵੀ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਸੀਗੀਆਂ, ਬਾਹਰ ਪੈਣੀ ਨਹੀਂ ਹੋਣੀ ਚਾਹੀਦੀਆਂ, ਪਰ ਗਈਆਂ ਕਿਉਂ, ਕਾਰਨ ਕੀ ਆ, ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ।
ਸਰਕਾਰੀ ਕਾਗਜ਼ ਨਾ ਸਾਂਭਣਾ ਬਹੁਤ ਵੱਡੀ ਅਣਗਹਿਲੀ ਹੈ, ਇਹਦਾ ਮਿਸਯੂਜ਼ ਵੀ ਹੋ ਸਕਦਾ।
ਨਹੀਂ, ਇਹ ਗਲਤ ਆ ਜੀ ਬਿਲਕੁਲ। ਸਾਡਾ ਜਦੋਂ ਡਾਕੂਮੈਂਟ ਪਏ ਨੇ ਸਾਡੇ ਕੋਲ, ਸਾਡਾ ਸਾਂਭ ਸੰਭਾਲ ਬਣਦੀ ਆ। ਦੋ ਚੀਜ਼ਾਂ ਨੇ, ਜਾਂ ਸਾਂਭ ਸੰਭਾਲ ਬਣਦੀ ਆ, ਜਾਂ ਮੰਨ ਲਓ ਵੀ ਉਦੋਂ ਬਾਅਦ ਖਤਮ ਦੀ, ਜਾਂ ਨਸ਼ਟ ਕਰਨਾ ਬਣਦਾ। ਇਸ ਤਰ੍ਹਾਂ ਸ਼ਰੇਆਮ ਕਿਤੇ ਗੇਰ ਦੇਣੀ ਆ ਜਾਂ ਹੈ ਨਾ, ਇਹ ਲੋਕਾਂ ਦੇ ਡਾਕੂਮੈਂਟ ਨੇ ਨਿੱਜੀ, ਨਾਲ ਉਹ ਬਹੁਤ ਕੁਛ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਆਰਸੀ, ਤੇ ਨਹੀਂ ਇਸ ਹਿਸਾਬ ਨਾਲ ਗਿਰਨੀ ਚਾਹੀਦੀ।
ਹਾਂਜੀ, ਸ਼ਿਕਾਇਤ ਮਿਲੀ ਸੀਗੀ ਵੀ ਜਿਹੜਾ ਸਰਕਾਰੀ ਰਿਕਾਰਡ ਆ, ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਹਾਂ, ਉਹਦਾ ਰਿਕਾਰਡ ਜੋ ਜਮ੍ਹਾਂ ਹੁੰਦਾ, ਵੱਡੀ ਗਿਣਤੀ 'ਚ ਫਾਈਲਾਂ ਖੁੱਲ੍ਹੇ ਅਸਮਾਨ ਦੇ ਥੱਲੇ ਪਈਆਂ ਸੀ। ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਮਤਲਬ ਕਹਿ ਸਕਦੇ ਵੀ ਚੈੱਕ ਕਰਨ ਦੇ ਲਈ ਆਏ ਤਾਂ ਉਹ ਵਾਕਈ ਵੱਡੀ ਗਿਣਤੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਅਤੇ ਬਹੁਤ ਵੱਡੀ ਅਣਗਹਿਲੀ ਆ ਪ੍ਰਸ਼ਾਸਨ ਦੀ। ਕਿਉਂ
ਜਿਵੇਂ ਕਿ ਸਰਕਾਰੀ ਕਾਗਜ਼ ਇਸ ਤਰੀਕੇ ਨਾਲ ਰਿਕਾਰਡ ਜੋ ਰੁੜ ਰਿਹਾ, ਇਹ ਕਿੱਡੀ ਵੱਡੀ ਅਣਗਹਿਲੀ ਹੈ ਤੇ ਇਹਦੀ ਕੋਈ ਕਾਰਵਾਈ ਹੋਵੇ ਜੀ?
ਜ਼ਰੂਰ, ਬਿਲਕੁਲ ਕਾਰਵਾਈ ਜ਼ਰੂਰ ਹੋਊਗੀ ਅਤੇ ਉਹੀ ਹਦਾਇਤ ਐਮਐਲਏ ਸਾਹਿਬ ਨੇ ਕੀਤੀ ਆ ਮਿਲ ਕੇ ਐਸਡੀਐਮ ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਅਣਗਹਿਲੀ ਆ ਅੱਗੇ ਤੋਂ ਕਦੇ ਹੋਣੀ ਨਹੀਂ ਚਾਹੀਦੀ, ਕਿਉਂਕਿ ਇਹ ਅੱਜ ਰਿਕਾਰਡ ਇਹਨਾਂ ਨੇ ਸਿੱਟਤਾ, ਕੱਲ੍ਹ ਨੂੰ ਕਿਸੇ ਨੂੰ ਚਾਹੀਦਾ ਤਾਂ ਉਹ ਰਿਕਾਰਡ ਅਵੇਲੇਬਲ ਨਹੀਂ ਹੁੰਦਾ, ਉਹ 'ਚ ਖੱਜਲ ਖੁਆਰੀ ਹੁੰਦੀ ਆ ਲੋਕਾਂ ਦੀ। ਅਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨ ਦੇ ਲਈ ਉਹ ਆਈ ਆ ਅਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ, ਛੋਟੀ ਤੋਂ ਛੋਟੀ ਗਲਤੀ ਹੋਵੇ, ਉਹਨੂੰ ਦੇਖਿਆ ਜਾਊ, ਵਾਚਿਆ ਜਾਊ ਅਤੇ ਉਹਨੂੰ ਠੀਕ ਕੀਤਾ ਜਾਊ। ਜੇ ਕੋਈ ਇਹ 'ਚ ਅਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ 'ਤੇ ਬਣਦੀ ਕਾਰਵਾਈ ਜ਼ਰੂਰ ਹੋਊ।
ਸਰਕਾਰੀ ਰਿਕਾਰਡ ਦਾ ਮਿਸਯੂਜ਼ ਵੀ ਹੋ ਸਕਦਾ।
ਬਿਲਕੁਲ ਹੋ ਸਕਦਾ ਜੀ, ਇਹ ਕਹਿੰਦਾ ਇੱਕ ਬਹੁਤ ਵੱਡੀ ਅਣਗਹਿਲੀ ਆ, ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ 'ਤੇ ਜ਼ਰੂਰ ਕਾਰਵਾਈ ਕੀਤੀ ਜਾਊ।
ਹੁਸ਼ਿਆਰਪੁਰ ਵਿੱਚ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਉਹਨਾਂ ਦੀਆਂ ਮੰਗਾਂ ਨਾ ਮੰਨਣ ਤੇ ਮੇਅਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਮੁਲਾਜ਼ਮਾਂ ਦੀਆਂ ਤਰੱਕੀਆਂ ਸੰਬੰਧੀ ਨਗਰ ਨਿਗਮ ਹਾਈ ਕੋਰਟ ਵੱਲੋਂ ਨੋਟਿਸ ਭੇਜਿਆ ਗਿਆ ਸੀ ਤੇ ਇਸ ਗੱਲ ਨੂੰ ਲੈ ਕੇ ਮੇਅਰ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਹੈ, ਜਿਸ ਕਾਰਨ ਮੁਲਾਜ਼ਮਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਾਡੇ ਸਫਾਈ ਸੇਵਕ
2021 ਚ ਆਪਾਂ ਹਾਊਸ ਦੀ ਮੀਟਿੰਗ ਦੇ ਵਿੱਚ ਆਪਾਂ ਪ੍ਰੋਸੈਸ ਪਾਇਆ ਸੀ ਵੀ ਜਿਹੜੇ ਸਫਾਈ ਸੇਵਕ ਪੁਰਾਣੇ ਹੋ ਗਏ ਆ, ਇਹਨਾਂ ਨੂੰ ਸੀਨੀਅਰਤਾ ਦੇ ਆਧਾਰ ਤੇ ਪ੍ਰਮੋਸ਼ਨ ਦਿੱਤੀ ਜਾਵੇ। ਵੀ ਉਹ ਮਾਨਯੋਗ ਸਰਕਾਰ, ਆਪਾਂ ਹਾਊਸ ਦੀ ਮੀਟਿੰਗ ਮਤਾ ਪਾ ਘੱਲਿਆ, ਮਾਨਯੋਗ ਸਰਕਾਰ ਨੇ ਵੀ ਉਸ ਨੂੰ ਬੁਢਾਪਾ ਦਿੱਤਾ ਵੀ ਉਸ ਜਿਹੜੇ ਆਰਡਰ ਆਪਾਂ ਹਾਊਸ ਦੀ ਮੀਟਿੰਗ ਮਤਾ ਪਾਇਆ, ਉਹਨਾਂ ਨੇ ਇਹਨਾਂ ਨੂੰ ਤਰੱਕੀ ਦਾ ਮੌਕਾ ਦਿੱਤਾ ਤੇ ਉਹਨਾਂ ਨੂੰ ਕਿਹਾ ਵੀ ਆਪਣੇ ਕਾਰਪੋਰੇਸ਼ਨ ਨੇ ਇਹਨਾਂ ਨੂੰ ਤਰੱਕੀ ਦਿੱਤੀ ਜਾਵੇ। ਤੇ ਉਹਨਾਂ ਨੇ 1.5 ਸਾਲ ਹੋ ਗਿਆ ਸਾਨੂੰ ਇਹ ਬਾਰ-ਬਾਰ ਕਦੀ ਮੇਅਰ ਸਾਹਿਬ ਕੋ, ਕਦੀ ਕਮਿਸ਼ਨਰ ਮੈਡਮ ਕੋ, ਕਦੀ ਕਿਸੇ ਕੋ, ਕਿਸੇ ਕੋ, ਵੀ ਇਹਨਾਂ ਨੂੰ ਜਿਹੜੀ ਪ੍ਰਮੋਸ਼ਨ ਇਹਨਾਂ ਦੀ ਤਰੱਕੀ ਹੋ ਗਈ ਪਈ ਹੈ, ਇਹਨਾਂ ਨੂੰ ਸਾਡੇ ਸੁਪਰਵਾਈਜ਼ਰਾਂ ਨੂੰ ਤਰੱਕੀ ਦਿੱਤੀ ਜਾਵੇ। ਤੇ ਤਕਰੀਬਨ ਸਾਡੇ ਸਫਾਈ ਸੇਵਕਾਂ ਤੇ ਸਾਡੇ ਵਾਲਮੀਕੀ ਸਮਾਜ ਦੇ ਨਾਲ ਧੱਕਾ ਹੁੰਦਾ ਆ ਰਿਹਾ ਹੈ ਬਾਈ। ਜਿਹੜੇ ਸਫਾਈ ਸੇਵਕ ਦੀ ਤਰੱਕੀ ਹੈ ਬਣਦੀ ਆ, ਉਹ ਸਾਨੂੰ ਨਹੀਂ ਦਿੱਤੀ ਜਾ ਰਹੀ। ਫਿਰ ਇਹਨਾਂ ਨੇ ਹਾਰ ਥੱਕ ਗਏ ਮੁਲਾਜ਼ਮਾਂ ਨੇ, ਅੱਕ ਦੁੱਕ ਕੇ ਕੋਰਟ ਦੇ ਵਿੱਚ ਇਹਨਾਂ ਨੇ ਆਪਣਾ ਕੇਸ ਲਾਤਾ ਔਰ ਮਾਨਯੋਗ ਕੋਰਟ ਨੇ ਵੀ ਆਪਣਾ ਫੈਸਲਾ ਦਿੱਤਾ ਵੀ ਇਹਨਾਂ ਦੇ ਬਣਦੇ ਆਰਡਰ ਇਹਨਾਂ ਨੂੰ 3 ਮਹੀਨੇ ਦੇ ਵਿੱਚ ਇਹਨਾਂ ਦੇ ਜਿਹੜੇ ਬਣਦੇ ਆਰਡਰ ਦਿੱਤੇ ਜਾਣ। ਤੇ ਕਮਿਸ਼ਨਰ ਮੈਡਮ ਜੀ ਨੇ ਤੇ ਉਹਨਾਂ ਦੇ ਅਸਿਸਟੈਂਟ ਕਮਿਸ਼ਨਰ ਜੀ ਨੇ ਆਰਡਰ ਕਰ ਦਿੱਤੇ ਆ, ਸਾਰੇ ਅਫਸਰਾਂ ਦੇ ਅਫਸਰ ਸਾਹਿਬਾਨ ਦੇ ਸਾਈਨ ਹੋ ਗਏ ਆ। ਪਰ ਪਤਾ ਨਹੀਂ ਕਿਤੇ ਕਿਸ ਗੱਲੋਂ ਮੇਅਰ ਸਾਹਿਬ ਇਹਨੂੰ ਬਾਰ-ਬਾਰ ਸਾਡੇ ਆਰਡਰਾਂ ਨੂੰ ਰੋਕੀ ਜਾਂਦੇ ਆ। ਪਹਿਲਾਂ ਸਾਨੂੰ 24, 25 ਤਰੀਕ ਨੂੰ ਉਹਨਾਂ ਨੇ ਬੁਲਾਇਆ ਸੀਗਾ, ਟਾਈਮ ਦਿੱਤਾ 23 ਤਰੀਕ ਨੂੰ। 23 ਤਰੀਕ ਨੂੰ ਸਾਨੂੰ 4 ਵਜੇ ਦਾ ਟਾਈਮ, ਪਹਿਲਾਂ 11 ਵਜੇ ਆਪਾਂ ਆਏ ਮੇਅਰ ਸਾਹਿਬ ਕੋਲ, ਵੀ ਕਹਿੰਦੇ ਤੁਹਾਨੂੰ ਸ਼ਾਮੀ 4 ਵਜੇ ਤੁਹਾਡੇ ਜਿਹੜੇ ਸਫਾਈ ਸੇਵਕ ਹੈ, ਮੇਡ ਹੈਗੇ ਆ, ਉਹਨਾਂ ਨੂੰ ਆਪਾਂ 4 ਵਜੇ ਆਰਡਰ ਦੇ ਦੇਣੇ ਆ। ਆਪਾਂ ਸਾਰੇ ਮੇਡ ਆ ਗਏ, ਇਹਨਾਂ ਦੇ ਸਾਰੇ ਆ ਗਏ, ਰਿਸ਼ਤੇਦਾਰ ਵੀ ਆ ਗਏ ਵੀ ਚਲੋ ਇਹਨਾਂ ਨੂੰ ਤਰੱਕੀ ਦਾ ਮੌਕਾ ਮਿਲਣਾ, ਆਰਡਰ ਮਿਲਣੇ ਆ। 4 ਵਜੇ ਤਕਰੀਬਨ ਪਤਾ ਨਹੀਂ ਜੀ ਮੇਅਰ ਸਾਹਿਬ ਨੇ ਫੋਨ ਕੀਤਾ ਵੀ ਇਹਨਾਂ ਨੂੰ ਆਰਡਰ ਆਪਾਂ ਨਹੀਂ ਦੇਣੇ, ਵੀ ਆਪਾਂ 25, 26 ਤਰੀਕ ਨੂੰ ਆਰਡਰ ਦੇਵਾਂਗੇ ਇਹਨਾਂ ਨੂੰ, 26 ਤਰੀਕ 11 ਵਜੇ ਤਕਰੀਬਨ ਜੀ। ਚਲੋ ਸਾਨੂੰ ਨਹੀਂ ਪਤਾ ਕਿੰਨਾ ਕੁ ਦਵਾਣੇ ਸੀਗੇ, ਵੀ ਕਹਿੰਦੇ ਜੀ ਜਿੰਪਾ ਜੀ ਦੀ ਸਿਹਤ ਖਰਾਬ ਹੋ ਗਈ। ਆਪਾਂ ਚਲੋ ਉਹਨਾਂ ਦਾ ਵੀ ਇਹ ਇੱਕ ਵਾਰੀ ਮੌਕਾ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਸਿਹਤ ਖਰਾਬ ਹੋ ਸਕਦੀ ਹੈ ਤਕਰੀਬਨ ਬੰਦੇ ਦੀ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਚਲੋ 11 ਵਜੇ ਵੀ।
ਨਹੀਂ ਭਾਜੀ, ਇੱਕ ਮੈਨੂੰ ਦੱਸਿਓ, ਇੱਕ ਦੱਸਿਓ ਵੀ ਆਰਡਰਸ ਹਾਈ ਕੋਰਟ ਦੇ ਆ, ਇਹਦੇ ਚ ਪੋਲੀਟੀਕਲ ਬੰਦੇ ਦੀ ਡਿਵੀਜ਼ਨ ਦਾ ਕੀ ਮਤਲਬ ਹੈ?
ਚਲੋ ਆਪਾਂ ਤਾਂ ਇਹ ਕਿਹਾ ਵੀ ਜਿਹੜੇ ਵੀ ਜੋ ਆਪਾਂ ਮੇਅਰ ਸਾਹਿਬ ਨੂੰ, ਆਪਾਂ ਕਾਰਪੋਰੇਸ਼ਨ ਦੀ ਮਾਂ ਵਾ, ਮੇਅਰ ਵਾ, ਚਲੋ ਕੋਈ ਗੱਲ ਨਹੀਂ, ਸਰਕਾਰ ਦਾ ਹੈਗਾ।
ਮੇਅਰ ਤਾਂ ਇੱਕ ਨੋਮੀਨੇਟਡ ਪਰਸਨ ਹੈ, ਜਾਂ ਕਮਿਸ਼ਨਰ ਨੇ ਜਾਂ ਡਿਪਟੀ ਕਮਿਸ਼ਨਰ ਤੁਹਾਡੇ ਨੇ ਦੇ ਤੇ ਹੈਗੇ ਆ, ਤੇ ਫੇਰ ਕੀ ਮਤਲਬ ਹੈ ਭਾਜੀ ਡਿਲੇ ਕਰਨ ਦਾ?
ਹਾਂਜੀ ਹਾਂਜੀ, ਅਸਿਸਟੈਂਟ ਕਮਿਸ਼ਨਰ, ਹਾਂਜੀ। ਉਹ ਤਕਰੀਬਨ ਸਾਡੇ ਨਾ ਮੈਡਮ, ਜਿਹੜੇ ਮੈਡਮ ਕਮਿਸ਼ਨਰ ਸਾਹਿਬ ਸੀਗੇ, ਉਹ ਚਲੇ ਗਏ ਛੁੱਟੀ ਤੇ, ਤੇ ਜਿਹੜੇ ਸਾਡੇ ਅਸਿਸਟੈਂਟ ਕਮਿਸ਼ਨਰ ਸਾਹਿਬ ਸੀ, ਉਹਨਾਂ ਦੇ ਸਾਲਾ ਜੀ ਦੀ ਡੈਥ ਹੋ ਗਈ ਤੇ ਉਹ ਵੀ ਛੁੱਟੀ ਤੇ ਚਲੇ ਗਏ। ਇਸ ਕਰਕੇ ਜਿਹੜੇ ਆਰਡਰ ਬਣਦੇ ਆ, ਕੋਈ ਨਾ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਜਾਂ ਵੱਡਾ ਕੋਈ ਵੀ ਮੇਅਰ ਜਾਂ ਕੁਝ ਦੇ ਸਕਦਾ। ਇਸ ਕਰਕੇ ਜਿਹੜੇ ਸੁਪਰਡੈਂਟ ਸਾਹਿਬ ਉਹਨਾਂ ਨੇ ਕਿਹਾ ਵੀ ਆਪਾਂ ਮੇਅਰ ਸਾਹਿਬ ਦੇ ਹੱਥੋਂ ਦਵਾ ਦਿੰਦੇ ਹਾਂ ਤੁਹਾਨੂੰ ਆਰਡਰ। ਅਸੀਂ ਵੀ ਕਿਹਾ ਕੋਈ ਗੱਲ ਨਹੀਂ, ਮੇਅਰ ਸਾਹਿਬ ਦੇ ਦੇਣ ਜਿਹੜੇ ਮਰਜ਼ੀ, ਸਾਨੂੰ ਤਾਂ ਤਰੱਕੀ ਦੇ ਨਾਲ ਹੋ ਗਿਆ ਵਾ, ਜਿਹੜਾ ਵੀ ਸਾਨੂੰ ਮੇਅਰ ਸਾਹਿਬ ਦੇਣ ਚਾਹੇ ਜਿਹੜੇ ਅਫਸਰ ਦੇਣ, ਕੋਈ ਵੀ ਦੇਣ।
ਕਿਤੇ ਪੱਕੇ ਕਰਨ ਦੇ ਵਿੱਚ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।